ਨਕਲੀ ਸ਼ਰਾਬ ਨਾਲ ਤੇਈ ਤੋਂ ਵੱਧ ਮੌਤਾਂ ਹੋ ਗਈਆਂ, ਪਰ ਜਿਹੜੇ ਅੱਜ ਅਰਵਿੰਦ ਕੇਜਰੀਵਾਲ ਨੇ, ਉਹ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਨੂੰ ਸੌਹਾਂ ਖਵਾ ਰਹੇ ਨੇ। ਸੌਹਾਂ ਖਵਾਉਣ ਨਾਲ ਕੁਝ ਨਹੀਂ ਹੁੰਦਾ। ਜਿਹੜੇ ਲੋਕ ਨਸ਼ੇ ਦੇ ਆਦੀ ਹੋਏ ਵੇ ਨੇ, ਉਹਨਾਂ ਨੂੰ ਕੋਈ ਖਾਸ ਟਰੀਟਮੈਂਟ ਦੇਣਾ ਪਵੇਗਾ। ਅਤੇ ਜਿਹੜੇ ਕੇਜਰੀਵਾਲ ਨੇ, ਉਹ ਭਗਵੰਤ ਮਾਨ ਨਾਲ ਰਲ ਕੇ ਸ਼ਰਾਬ ਨੂੰ ਸ਼ਰਾਬ ਨਹੀਂ ਸਮਝਦੇ, ਨਸ਼ਾ ਨਹੀਂ ਸਮਝਦੇ, ਉਹ ਇੱਕ ਆਮ ਜਿਹੜਾ ਪੀਣ ਵਾਲਾ ਪਦਾਰਥ ਹੀ ਸਮਝੀ ਜਾਂਦੇ ਨੇ। ਸ਼ਰਾਬ ਵੀ ਇੱਕ ਮਾੜੀ ਲੱਤ ਹੈ ਜਿਹੜੀ ਭਗਵੰਤ ਮਾਨ ਨੂੰ ਲੱਗੀ ਹੋਈ ਹੈ ਅਤੇ ਉਹ ਬੇਤੁਕੇ ਬਿਆਨਬਾਜ਼ੀ ਜਿਹੜੀ ਹਰ ਵਾਰ ਦੇ ਦਿੰਦੇ ਨੇ ਅਤੇ ਜਿਹੜੇ ਇਸ਼ਤਿਹਾਰਾਂ ਦੇ ਉੱਤੇ ਇੰਨੇ ਇੰਨੇ ਪੈਸੇ ਖਰਚ ਰਹੇ ਨੇ ਅਤੇ ਪੰਜਾਬ ਦਾ ਪੈਸਾ ਜਿਹੜਾ ਪਾਣੀ ਵਾਂਗ ਵਹਾ ਰਹੇ ਨੇ। ਪੰਜਾਬ ਦਾ ਪਾ- ਜਿਹੜਾ ਪੈਸਾ ਹੈ, ਉਹ ਇਸ਼ਤਿਹਾਰਾਂ ਦੀ ਬਜਾਏ ਕਿਸੇ ਚੰਗੇ ਕੰਮ ਉੱਤੇ ਲਾਉਣ ਤਾਂ ਵਧੀਆ ਹੋਵੇਗਾ। ਕੀ ਕਹਿਣਾ ਰਵਨੀਤ ਬਿੱਟੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਦੇਖੋ ਕੇਜਰੀਵਾਲ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਤੇ ਤੁਹਾਡੇ ਮੁੱਖ ਮੰਤਰੀ ਕਿਹੜੀਆਂ ਗੱਲਾਂ ਕਰਦੇ ਹੋ। ਅੱਜ ਪਿੰਡ ਲੰਗੜੋਆ ਨਵਾਂ ਸ਼ਹਿਰ ਦੇ ਵਿੱਚ, ਜਿੱਥੇ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਤੋਂ ਨਿਕਾਰੇ ਗਏ ਨੇ, ਉਹ ਤੇ ਭਗਵੰਤ ਮਾਨ, ਉਹਨਾਂ ਨੂੰ ਤਾਂ ਚਲੋ ਕਹਿਣਾ ਹੀ ਕੀ ਆ, ਪਰ ਅੱਜ ਉੱਥੇ ਉਸ ਪਿੰਡ 'ਚ ਉਹ ਨਸ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ। ਪਹਿਲੀ ਗੱਲ, ਸੀਐਮ ਸਾਹਿਬ ਜਿਨ੍ਹਾਂ ਨੂੰ ਤੁਸੀਂ ਸਹੁੰ ਚੁਕਾਉਂਦੇ ਹੋ, ਉਹ ਲੋਕ ਤਾਂ ਨਸ਼ਾ ਕਰਦੇ ਹੀ ਨਹੀਂਗੇ। ਜਿਹੜੇ ਵਿਚਾਰੇ ਨਸ਼ਾ ਕਰਦੇ ਆ, ਉਹ ਤਾਂ ਕਿਤੇ ਲੁਕੇ ਬੈਠੇ ਨਸ਼ਾ ਕਰ ਰਹੇ ਆ, ਕਿਤੇ ਹਸਪੀਟਲਾਂ 'ਚ ਦਾਖਲ ਨੇ, ਕਿਤੇ ਡੀ ਐਡਿਕਸ਼ਨ ਸੈਂਟਰਾਂ 'ਚ ਦਾਖਲ ਨੇ, ਜਾਂ ਤੁਹਾਡੇ ਓਟ ਸੈਂਟਰਾਂ 'ਚ ਜਾ ਰਹੇ ਨੇ, ਜਾਂ ਕਿਤੇ ਹੋਰ ਨਸ਼ਾ ਕਰ ਰਹੇ ਆ। ਉਹ ਸਹੁੰ ਚੱਕਣ ਸਮਾਗਮ ਥੋੜੀ ਆਉਂਦੇ ਆ। ਜਿਹੜੇ ਨਸ਼ਾ ਕਰਦੇ ਨਹੀਂਗੇ, ਉਹਨਾਂ ਨੂੰ ਸਹੁੰ ਚੁਕਾਈ ਜਾਂਦੇ ਆ। ਦੂਜੀ ਗੱਲ, ਤੁਸੀਂ ਇਹ ਗੱਲਾਂ ਕਹਿ ਕੇ ਆਪਣੇ ਆਪ ਨੂੰ ਤੇ ਪੰਜਾਬ ਨੂੰ ਕਿਉਂ ਧੋਖਾ ਦੇਣ ਲੱਗੇ ਹੋਏ ਹੋ? ਤੁਸੀਂ ਆਪਣੇ ਆਪ ਨੂੰ ਦੇਈ ਚੱਲੋ, ਪਰ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਕੇਜਰੀਵਾਲ ਸਾਹਿਬ, ਅੱਜ ਸਤਾਈ ਤੱਕ ਮੌਤਾਂ ਹੈ ਜਿਹੜੀਆਂ ਉਹ ਹੋ ਚੁੱਕੀਆਂ ਜ਼ਹਿਰੀਲੀ ਸ਼ਰਾਬ ਨਾਲ। ਕੀ ਤੁਸੀਂ ਉਹਨੂੰ ਨਸ਼ਾ ਨਹੀਂ ਸਮਝਦੇ? ਇਹ ਕੰਮ ਕਦੇ ਹੋਏ ਨੇ? ਦੂਜੇ ਪਾਸੇ ਤੁਸੀਂ ਝੂਠਾ, ਜਦੋਂ ਤੁਸੀਂ ਆਏ ਹੋ ਅਫਸਰਾਂ ਨੂੰ ਦਿਖਾਇਆ ਹੋਇਆ, ਤੁਹਾਡੇ ਡੀਜੀਪੀ ਬੋਲ ਰਹੇ ਆ, ਤੁਹਾਡੇ ਅਫਸਰ ਬੋਲ ਰਹੇ ਆ, ਅਸੀਂ ਇੰਨਾ ਕੁਝ ਫੜ ਲਿਆ, ਇੰਨਾ ਕੁਝ ਫੜ ਲਿਆ, ਪਰ ਦੋ ਦਿਨ ਪਹਿਲਾਂ ਤੁਹਾਡਾ ਸਾਰਾ ਨਸ਼ੇ ਦਾ ਜਿਹੜਾ ਕਾਰੋਬਾਰ ਤੁਸੀਂ ਆਪ ਚਲਾ ਰਹੇ ਹੋ। ਦੂਜੀ ਗੱਲ, ਮੈਨੂੰ ਇਹ ਦੱਸੋ, ਜਿਹੜਾ ਨਸ਼ੇ ਦੇ ਉਲਟ ਬੋਲਦੇ ਆ ਤੁਹਾਡੇ ਆਪ ਦੇ ਐਮਐਲਏ ਨੇ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਦੀ ਗੱਲ ਸੁਣ ਲਓ। ਤੀਜੀ ਗੱਲ, ਇਹ ਗੱਲ ਦੱਸੋ ਵੀ ਤੁਸੀਂ ਜਿਹੜਾ ਜਲੰਧਰ ਤੋਂ ਐਮਐਲਏ ਆ ਤੁਹਾਡਾ, ਤੁਸੀਂ ਕਿਉਂ ਉਹ ਤੋਂ ਸਿਕਿਉਰਿਟੀ ਖੋਈ ਆ? ਉਹਦਾ ਜਵਾਬ ਦਿਓ ਵੀ ਉਹ ਕੀ ਕਰਦਾ ਸੀ ਜਿਹੜੀ ਤੁਹਾਨੂੰ ਸਿਕਿਉਰਿਟੀ ਖੋਣੀ ਪਈ। ਇਸੇ ਤਰੀਕੇ ਨਾਲ ਤੁਹਾਡੇ ਐਮਐਲਏ ਜਿਨ੍ਹਾਂ ਨੂੰ ਤੁਸੀਂ ਅੱਜ ਕਿਹਾ ਨਾ, ਤੁਸੀਂ ਕਿਹਾ ਵੀ ਸਾਡੇ ਐਮਐਲਏ ਕੋਈ ਨਸ਼ਾ ਨਹੀਂ ਕਰਦਾ, ਇਹ ਗੱਲ ਤੁਸੀਂ ਕਿਹੜੇ ਮੂੰਹ ਨਾਲ ਕਹੀ ਹੈ, ਕਿਵੇਂ ਕਹੀ ਹੈ? ਅੱਧੇ ਐਮਐਲਏ ਨੇ ਜਿਹੜੇ ਉਹ ਤੁਹਾਡੇ ਗਨਮੈਨ ਰੱਖ ਕੇ ਉਹ ਨਸ਼ੇ ਵਾਲਿਆਂ ਤੋਂ ਪੈਸੇ ਵੀ ਲੈਂਦੇ ਆ, ਨਸ਼ਾ ਵਿਕਾਉਣ ਵਾਲਿਆਂ ਨੂੰ ਛਡਾਉਂਦੇ ਵੀ ਨੇ। ਤੁਸੀਂ ਆਮ ਲੋਕਾਂ ਨੂੰ ਕਹਿ ਰਹੇ ਹੋ ਵੀ ਸਹੁੰ ਖਾਓ, ਤੁਸੀਂ ਇੱਥੇ ਨਸ਼ੇ ਵਾਲਾ ਛਡਾਉਣਾ ਨਹੀਂ, ਪਰ ਜਿਹੜੇ ਤੁਹਾਡੇ ਐਮਐਲਏ ਨੇ, ਤੁਹਾਡੇ ਲੀਡਰ ਨੇ, ਉਹਨਾਂ ਦੀ ਤਾਂ ਗੱਡੀਆਂ 'ਚ ਨਸ਼ਾ ਵੇਚਣ ਵਾਲੇ ਬੈਠੇ ਆ।
ਨੰਬਰ ਜਿਹੜਾ ਏ ਉਹ ਤੁਸੀਂ ਪੜ੍ਹ ਲਿਓ, ਇਹ ਤੁਹਾਨੂੰ ਵੀ ਮੈਂ ਨਸ਼ਰ ਕਰ ਦਿੰਦਾ, ਉਹ ਟ੍ਰਿਬਿਊਨ ਦੀ ਰਿਪੋਰਟ ਆ ਵੀ ਕੀ ਹਾਲਾਤ ਨੇ ਪੰਜਾਬ ਦੇ, ਸੱਚ ਕੀ ਆ। ਤੇ ਇਹ ਪੰਜਾਬ ਪੁਲਿਸ ਇਹ ਵੀ ਤੁਹਾਨੂੰ ਗੁੰਮਰਾਹ ਕਰ ਰਹੀ ਹੈ, ਧੋਖਾ ਕਰ ਰਹੇ ਹੋ। ਜਿਹੜੇ ਚੰਗੇ ਅਫਸਰ ਨੇ, ਜਿਹੜੇ ਤੁਹਾਡੇ ਨਹੀਂ ਮੰਨਦੇ, ਉਹਨਾਂ ਨੂੰ ਉਸੇ ਵੇਲੇ ਤੁਸੀਂ ਕੱਢ ਦਿੰਦੇ ਹੋ। ਇਹ ਸਭ ਉਹੀ ਅਫਸਰ ਨੇ ਜਿਹੜੇ ਤੁਹਾਡੇ ਦਿਖਾਏ ਹੋਏ ਰਾਹ ਤੇ ਚੱਲ ਰਹੇ ਆ। ਤੇ ਮੈਂ ਇਹ ਬਹੁਤ ਕਲੈਰਿਟੀ ਨਾਲ ਕਹਿਣਾ ਚਾਹੁੰਦਾ, ਇਹ ਮੈਂ ਜਿਹੜੀ ਤੁਸੀਂ ਯਾਤਰਾ ਪੰਜਾਬ ਦੀ ਗੱਲ ਕਰ ਰਹੇ ਹੋ ਨਾ, ਇਹ ਮੈਂ ਦੋ ਹਜ਼ਾਰ ਨੌਂ ਚ ਸਾਰੇ ਪੰਜਾਬ 'ਚ ਜਦੋਂ ਇਹ ਜੜ, ਮਤਲਬ ਅੱਜ ਤਾਂ ਜੜ ਬਣ ਗਈ, ਉਦੋਂ ਹਜੇ ਇਹ ਬੀ ਬੀਜਿਆ ਜਾ ਰਿਹਾ ਸੀ। ਕੱਲੇ ਕੱਲੇ ਪਿੰਡ 'ਚ ਜਾ ਕੇ ਮੈਂ ਉਸ ਵੇਲੇ ਦੋ ਹਜ਼ਾਰ ਨੌਂ 'ਚ ਕੱਲੇ ਕੱਲੇ ਪਿੰਡ 'ਚ ਸਾਰੇ ਪੰਜਾਬ ਦੀ ਯਾਤਰਾ ਕਰਕੇ ਮੈਂ ਉਦੋਂ ਹੋਕਾ ਦਿੱਤਾ ਸੀ। ਇਹ ਸਭ ਨੂੰ ਪਤਾ ਜਿਹੜਾ ਤੁਸੀਂ ਅੱਜ ਇਹ ਗੱਲਾਂ ਕਰ ਰਹੇ ਹੋ। ਤੇ ਕੇਜਰੀਵਾਲ ਸਾਹਿਬ, ਤੁਸੀਂ ਤਾਂ ਸਭ ਤੋਂ ਵੱਡੇ ਆਪ ਸਭ ਤੋਂ ਵੱਡੇ ਨਸ਼ੇ ਦੇ ਕੇਸ, ਸ਼ਰਾਬ ਦੇ ਕੇਸ 'ਚ ਤੁਸੀਂ ਨਾਮਜ਼ਦ ਹੋ। ਤੁਸੀਂ ਕੀ ਜਾ ਕੇ ਸਹੁੰ ਚੁਕਾਉਂਦੇ ਹੋ? ਤੁਸੀਂ ਤਾਂ ਆਪ ਤੁਹਾਡੇ ਤੇ ਸਭ ਤੋਂ ਵੱਡੀਆਂ ਧਾਰਾਂ ਜਿਹੜੀਆਂ ਸ਼ਰਾਬ ਵੇਚਣ ਦੀਆਂ, ਸਭ ਤੋਂ ਵੱਡੇ ਸਮਗਲਰ ਦੀਆਂ, ਉਹ ਧਾਰਾਂ ਤਾਂ ਤੁਹਾਡੇ ਤੇ ਲੱਗੀਆਂ। ਪਹਿਲਾਂ ਉਹ ਆਪਣੀ ਗੱਲ ਤਾਂ ਕਰੋ, ਉਹ ਚੋਂ ਸਾਫ਼ ਹੋਵੋਗੇ ਜਿੱਦਣ ਜਿੱਦਣ ਤੁਹਾਨੂੰ ਕੋਰਟ ਉਸ ਚੋਂ ਕਲੀਅਰ ਕਰ ਦੂਗਾ, ਉਦਣ ਆ ਕੇ ਨਸ਼ਾ ਛੁਡਾਉਣ ਦੀ ਗੱਲ ਕਰਿਓ।